ਨੰਬਰ 48 ਦੇ ਨਾ ਨਾ ਇਨਕਲਾਬ ਜੈ ਬਾਲ ਆਮ ਆਦਮੀ ਪਾਰਟੀ ਜਿੰਦਾਬਾਦ ਜੀ ਅਰਵਿੰਦ ਕੇਜਰੀਵਾਲ ਜਿੰਦਾਬਾਦ ਬਠਿੰਡੇ ਦਾ ਆਮ ਆਦਮੀ ਜਿੰਦਾਬਾਦ ਬਹੁਤ ਹੀ ਪਰੰਪਰਿਕ ਸਤਕਾਰਯੋਗ ਬਠਿੰਡੇ ਦੇ ਵੋਟ ਨੰਬਰ 48 ਦੇ ਮੇਰੇ ਸਾਰੇ ਇਹ ਸਤਕਾਰਯੋਗ ਮਤਵਾ ਪਹਿਨਾ ਨੌਜਵਾਨ ਸਾਥੀ ਵੀਰ ਮੇਰੇ ਜ਼ੁਰਗ ਔਰ ਜੋ ਜਿਹੜੇ ਬਰਾਮਣ ਪਾਰਟੀ ਦੇ ਸਾਰੇ ਹੀ ਦਰਜਾ ਦਰਜਾ ਆਦਰ ਸਹਿਬਾਨ ਐਮਐਲਏ ਸਹਿਬਾਨ ਔਰ ਜਿਨ੍ਹਾਂ ਦੀ ਸੋਣ ਰੈਲੀ ਨੂੰ ਹੋਰ ਪਹੁੰਚਾਉਣ ਦੇ ਲਈ ਤੁਸੀਂ ਪਹੁੰਚੇ ਹੋ ਮੇਰੇ ਬਹੁਤ ਹੀ ਸਤਾਰਨੀ ਜਿਹੜੇ ਛੋਟੇ ਵੀਰ ਅਦਲਜੀਤ ਮਹਿਤਾ ਜੀ ਨੌਜਵਾਨ ਆਗੂ ਸਾਡੇ ਵੱਡੇ ਵੀਰ ਔਰ ਪਾਰਟੀ ਦੇ ਪੁਰਾਣੇ ਲੰਬੇ ਸਮੇਂ ਤੋਂ ਚੰਗੇ ਮਾੜੇ ਸਮਿਆਂ ਦੇ ਸਾਥੀ ਸ੍ਰੀ ਅਮਰਜੀਤ ਮਹਿਤਾ ਜੀ ਸਾਰੇ ਸਤਕਾਰਯੋਗ ਸਾਥੀਓ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਨਮਸਕਾਰ ਸਤਿ ਸ਼੍ਰੀ ਅਕਾਲ ਤੁਹਾਡਾ ਸਾਰਿਆਂ ਦਾ ਬਿਲਡਿੰਗ ਗੈਰੀ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੰਨੀ ਮੈਨੂੰ ਮਤ ਜੀ ਨੇ ਪਰਸੇ ਕਿਹਾ ਸੀ ਕਿ ਇੱਕ ਆਪਾਂ ਛੋਟੀ ਜਿਹੀ ਪਰਵਾਰਕੋ ਮਿਲਣੀ ਕਰਨੀ ਹੈ ਮੈਨੂੰ ਨਹੀਂ ਪਤਾ ਸੀ ਪਤਾ ਨਹੀਂ ਮੇਰੇ ਖੋਤੇ ਜੀ ਦੇ ਥੋੜੇ ਜਿਨੇ ਜਨਮ ਲਈ ਤੁਸੀਂ ਆਮ ਆਦਮੀ ਪਾਰਟੀ ਦਾ ਕੋਈ ਨੰਬਰ ਕੋਈ ਵੱਡਾ ਪਰਿਵਾਰ ਹੈ ਜਿਹੜਾ ਉਹ ਬਣਾ ਲਿਆ ਮੈਨੂੰ ਖੋਤੇ ਦਾ ਪਰਿਵਾਰ ਕੋਈ ਵੱਡਾ ਪਰਿਵਾਰ ਤੁਸੀਂ ਬਣਾਓ ਹੁਣ ਬਵਾਜ ਪਾ ਦਿਓ ਆਵਾਜ਼ ਨਰਵਰਾ ਜੀ ਸੋ ਸਾਥਿਓ ਮੇਰੇ ਵੀਰੋ ਮੈਂ ਤਕਨ ਨੂੰ ਇਹੋ ਗੱਲ ਕਹਿਣ ਲਈ ਆਇਆ ਅੱਜ ਜੋੜੋ ਅਖਾਰੇ ਜਿਹੜਾ ਉਹ ਪੱਖਾ ਹੈ 48 ਨੰਬਰ ਦਾ ਔਰ ਆਮ ਆਦਮੀ ਪਾਰਟੀ ਵੱਲੋਂ ਮੌਜੂਦ ਸਾਥੀ ਪਦੰਤ ਜੀ ਮਹਿਤਾ ਜੀ ਨੂੰ ਇੱਥੇ ਝਾੜੂ ਦਾ ਆਮ ਆਦਮੀ ਪਾਰਟੀ ਦਾ ਪਰਚਮ ਵਲੰਦ ਕਰਨ ਦੇ ਨਵੇਂ ਪਰਚੰ ਲੈ ਰਹਾਉਣ ਕ ਲਈ ਜੰਗ ਵਾਲੀ ਸੰਪਤੀ ਹੈ ਨੌਜਵਾਨ ਸਾਥੀ ਹੈ ਪੜ੍ਹੇ ਲਿਖੇ ਸਾਰੇ ਦੁਨੀਆ ਦੇ ਵਿੱਚ ਘੁੰਮੇ ਹੋਏ ਨੇ ਪਤਾ ਹੈ ਕਿ ਕਿਵੇਂ ਉਸ ਤਰੀਕੇ ਨਾਲ ਲੋਕਾਂ ਦੀਆਂ ਮੁੱਦਿਆਂ ਨੂੰ ਹੱਲ ਕੀਤਾ ਜਾਵੇ ਔਰ ਜਦੋਂ ਇਹ ਨੌਜਵਾਨ ਸਾਥੀ ਰਾਜਨੀਤੀ ਦੇ ਚੌਂਦੇ ਨੇ ਤੇ ਇੱਕ ਨਵੀਂ એનર્ਜੀ ਨਵੀਂ ਤਾਕਤ ਹੈ ਜਿਹੜੀ ਉਹ ਲੈ ਕੇ ਆਉਂਦੇ ਨੇ ਆਮ ਆਦਮੀ ਪਾਰਟੀ ਤਾਂ ਜਿਹਨੇ ਮੇਰੇ ਵੀਰ ਨੀਲ ਗੱਲ ਕਰਕੇ ਗਏ ਨੇ ਕਿ ਅੱਜ ਤੋਂ 12 ਸਾਲ ਪਹਿਲਾਂ ਅੱਜ ਦੇਹੀ ਦਿਨ 17 ਦਸੰਬਰ ਨੂੰ ਬਠਿੰਡੇ ਦੀ ਇੱਕ ਪਵਿੱਤਰ ਧਰਤੀ ਦੇ ਉੱਪਰ ਜਦੋਂ ਤੁਸੀਂ ਇੱਕੋ ਸ਼ਮ੍ਹਾ ਰੋਸ਼ਨ ਕੀਤੀ ਸੀਗੀ ਤੇ ਅੱਜ ਕਿਸ ਤਰੀਕੇ ਦੇ ਨਾਲ ਉਹ ਸ਼ਮ੍ਹਾ ਸਮੁੱਚੇ ਪੰਜਾਬ ਦੇ ਵਿੱਚ ਰੌਸ਼ਨੀ ਕਰ ਰਹੀ ਹੈ ਉਹ ਤੁਸਰ ਨੂੰ ਤਾਂ ਸੰਗਲੋੜ ਨਹੀਂ ਹੈ ਜੀ ਅੱਜ ਇਹ ਪਹਿਲੀ ਵਾਰੀ ਹੋਇਆ ਹੈ ਪਿਛਲੇ 70 ਸਾਲਾਂ ਦੇ ਵਿੱਚ ਕਿ ਹਰਤਾ ਨੂੰ ਤਾਂ ਸੋਇਆ ਦੇ ਬਿਜਲੀ ਮੋਹਤਮ ਉੱਪਰ ਹੋਵੇ ਤਾਂ ਇਹ ਸਾਲਾਂ ਦੇ ਵਿੱਚ 52 ਹਜ਼ਾਰ ਸਰਕਾਰੀ ਨੌਕਰੀਆਂ ਬਣਾ ਕੇ ਐਸੇ ਤੋਂ ਬਿਨਾਂ ਸਵਾਰਥ ਤੋਂ ਨਹੀਂ ਹੁਣ ਕਿਸਾਨ ਵੀਰਾਂ ਨੂੰ ਬਿਜਲੀ ਜਿਹੜੀ ਉਹ ਦਿਨੇ ਨਹੀਂ ਹੋਵੇ ਔਰ ਜੋ ਥਰਮਲ ਪਾਵਰ ਪਲਾਜ਼ ਦੇ ਪਿਛਲੇ ਸਰਕਾਰਾਂ ਨੇ ਬੀਚ ਦਿੱਤੇ ਸੀਗੇ ਉਹਨਾਂ ਨੂੰ ਮੁੜ ਕੇ ਠੀਕ ਲਿਆ ਜਾਵੇ ਸੋਏ ਬਹੁਤ ਸਾਰੀਆਂ ਟੋਲ ਪਲਾਜ਼ੇ ਨੇ ਉਹ ਖਤਮ ਕਰ ਦਿੱਤੇ ਗਏ ਸੜਕ ਸੁਰੱਖਿਆ ਪੁਲਿਸ ਉਹ ਸ਼ੁਰੂ ਹੋਣੀ ਸੋਏ ਕੰਮ ਨੇ ਜਿਹੜੇ ਕਿ ਨੌਂ ਪੋਲੀਟਿਕਲ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਮੁੰਡੇ ਕੁੜੀਆਂ ਨੇ ਸ਼ੁਰੂ ਕੀਤੇ ਚੋਂ ਦੇ ਵਿੱਚ ਇੱਕ ਆਗਨਸੀਮੀ ਦੇ ਵਿੱਚ ਇੱਕ ਜਨਤਾ ਸੀਗਾ ਕਿ ਪੰਜਾਬ ਦੇ ਲਈ ਕੁਝ ਕਰਨਾ ਹੈ ਤੇ ਅੱਜ ਉਹ ਸਰਕਾਰ ਹੁੰਦਾ ਹੋਇਆ ਸੱਜਾ ਪੂਰਾ ਪੰਜਾਬ ਦਾ ਜਿਹੜਾ ਉਹ ਦੇਖ ਰਿਹਾ ਹੈ ਉਸੇ ਤਰੀਕੇ ਦੇ ਨਾਲ ਆਪਾਂ ਬਠਿੰਡਰ ਦੇ ਸਪੋਰਟ ਦੀ ਗੱਲ ਕਰ ਲਈਏ ਤੇ ਮੈਂ ਅੱਜ ਇਸ ਮਕਸਦ ਲਈ ਆਇਆ ਹਾਂ ਕਿ ਤੁਹਾਡੇ ਕੋਲੇ ਮੈਸੇਜਾਂ ਅਮਰਜੀਤ ਮੈਟਲ ਨੂੰ ਕਿ ਪੂਰੀ ਪਾਰਟੀ ਦੇ ਵਿੱਚ ਕਿਸੇ ਗੱਲ ਨੂੰ ਕੇਂਦਰੀ ਵੱਲੋਂ ਦੇ ਤੌਰ ਤੇ ਸਾਰੇ ਸਰਕਾਰ ਦੇ ਸਾਥੀਆਂ ਦੇ ਨਾਲ ਲੀਡਰਾਂ ਦੇ ਨਾਲ ਬੜਾ ਨੰਨੇ ਸਮੇ ਤੋਂ ਆਫੇ ਮਾਰ ਚੰਗੇ ਮਾਰੇ ਸਮੇਂ ਦੇ ਨਾਲ ਉਹ ਲਿਖਦੇ ਆਂ ਪਾਰਟੀ ਦੇ ਨਾਮ ਛੜਦੇ ਰਹੇ ਨੇ ਪਾਰਟੀ ਦੇ ਬੜੇ ਪ੍ਰਾਣਿਕ ਵਫਾਦਾਰ ਸਾਥੀ ਰਹੇ ਔਰ ਮੇਰੇ ਸਮੂਹ ਕਰਕੇ ਇਹ ਇਸੇ ਕਰਕੇ ਮਾਨ ਜਿਹੜਾ ਉਹ ਪਾਰਟੀ ਵੱਲੋਂ ਮੇਰੇ ਵੀ ਪਦ ਜੁਗ ਮਤਲ ਮਿਲਿਆ ਕਿ ਕਿਉਂਕਿ ਅਸੀਂ ਇਹ ਨਹੀਂ ਮੰਨਦੇ ਕਹਿੰਦੇ ਇਹ ਇੱਕ ਤੌਰ ਦੀ ਲੜਾਈ ਹੈ ਇੱਕ ਤੌਰ ਦੀ ਲੜਾਈ ਨਹੀਂ ਮੇਰੇ ਸਾਥੀ ਮਰੇ ਜੀ ਕੋਲ ਮਰੇ ਖੰਡਾਯੋ ਇਹ ਇੱਕ ਸੈਮੀ ਫਾਈਨਲ ਹੈ ਜੋ ਅੱਜ ਤੋਂ 1 ਸਾਲ ਬਾਅਦ ਕੋਦੀ ਪੂਰੀ ਕਾਰਪੋਰੇਸ਼ਨ ਦੇ ਲਈ ਚੋਣ ਹੋ ਰਹੀ ਹੈ ਇਹ ਅਗਰ 42 ਨੰਬਰ ਵੋਲਡ ਦੇ ਵਿੱਚ ਜਦੋਂ ਤੁਸੀਂ ਚੋਣ ਆਦੀ ਪਾਰਟੀ ਨਾਲ ਚਾਹੁੰਦੇ ਸਾਲ ਬਾਦ ਸਾਰੇ ਦੇ ਸਾਰੇ ਲੋਕ ਨੇ ਜਿਹੜੇ ਗਿਆ ਗਿਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਿੱਤੇ ਉਹਨੇ ਵੀ ਜਿੱਤਾਰੀ ਇਹ ਇਸ ਨੂੰ ਸਪੋਰਟ ਕਰਨਾ ਚਾਹੁੰਦੇ ਸਨ ਸਭੀ ਤੋਰੋ ਇਹ ਪੀਂਟਿਆ ਸਭ ਤੋਂ ਵੱਧ ਤੋਂ ਵੱਧ ਸਮਾਂ ਲਿਆ ਕੋਤੇ ਤੁਸੀਂ ਧੰਨ ਦੇ ਤੌਰ ਤੇ ਆਜ਼ਾਦ ਰਨਾ ਬਹੁਤ ਕਾਫੀ ਬੋਲਣ ਸੀਗੇ ਕੋਤੋਂ ਇਹਦਾ ਮੇਰੀ ਤੋਂ ਚੋਣਾਂ ਦੀ ਬਹਿਤ ਹੀ ਪਈ ਆ ਮੈਂ ਮੰਨਦਾ ਕਹਿੰਦਾ ਕਿ ਪਾਰਟੀ ਸਭ ਸਰਵੋੱਚ ਹੁੰਦੀ ਹੈ ਪਾਰਟੀ ਸਭ ਤੋਂ ਉੱਪਰ ਹੁੰਦੀ ਹੈ ਕਿਸੇ ਵੀ ਵਿਅਕਤੀ ਦਾ ਕੋਈ ਇੰਡੀਵਿਜੂਅਲ ਰਕਤਸਤ ਚਾਹੇ ਉਹ ਕੋਟਾ ਹੋਵੇ ਡਾਕਟਰ ਹੋਵੇ ਅਧਿਆਪਕ ਹੋਵੇ ਜਨਰਲ ਹੋਵੇ ਮੰਤਰੀ ਹੋਵੇ ਚਾਹੇ ਨਿਰੂਤਰੀ ਹੋਵੇ ਜਿੰਨਾ ਵੱਡਾ ਮोटा ਹੋਵੇ ਛੋਟਾ ਹੋਵੇ

ਤੇ ਇੱਛਾਤਾਂ ਅਗਮਨ ਲੋਕ ਮਿਲਦੇ ਉਹ ਚਾਹੂ ਫੜ ਕੇ ਅੱਜ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੇ ਉਹ ਚੜ੍ਹ ਕੇ ਤੇ ਪੰਜਾਬ ਦੀ ਸੇਵਾ ਜੀ ਉਹ ਕਰ ਰਹੇ ਨੇ ਸੋ ਇਸੇ ਕਰਕੇ ਮੈਂ ਤੁਹਾਨੂੰ ਗੈਸ ਕਰਦਾ ਕਿ ਕੋਈ ਇੰਡੀਵਿਜੂਅਲ ਬਤਨ ਨਹੀਂ ਹੁੰਦਾ ਕੋਈ ਨਿੱਜੀ ਤੌਰ ਤੇ ਕੋਈ ਇੱਕ ਵਿਅਕਤੀ ਬਤਨ ਨਹੀਂ ਹੁੰਦਾ ਪਾਰਟੀ ਸਰਵੋਤਮ ਹੁੰਦੀ ਹੈ ਜਿਹਨੂੰ ਸੀਨੀਅਰ ਨੇ ਨਿਯਤੀ ਵਾਲ ਦੇ ਦਿੱਤਾ ਚਾਹੂ ਜਿਹਦੇ ਹੱਥ ਦੇ ਵਿੱਚ ਹੈ ਉਹੀ ਪਾਰਟੀ ਦਾ ਉਮੀਦਵਾਰ ਹੈ ਤੇ ਉਸੇ ਨੂੰ ਜਿਤਾਉਂਦਾ ਸਮਾਗਮ ਮੇਰੇ ਵਾਰੀ ਆਪਣੀ ਸਾਰਿਆਂ ਦੀ ਹੈ ਸਾਰੇ ਨੌਕਰ ਸਾਥੀ ਸਾਰੇ ਵਲੰਟੀਅਰ ਸਾਥੀ ਮੇਰੀ ਸਾਰਿਆਂ ਨੂੰ ਅਤਿ ਮਨ ਕੋ ਬੇਤੀ ਹੈ ਕਿ ਅਰਵਿੰਦ ਕੇਜਰੀਵਾਦੀ ਨੇ ਦਿੱਤੇ ਹੋਏ ਇਸ ਚਾਰੂ ਨੂੰ ਆਤਾ ਸਾਰਿਆਂ ਨੇ ਤਕੜੇ ਹੋ ਕੇ ਆਪਾਂ ਲੜਾਈ ਲੜਨੀ ਹੈ ਔਰ ਬਠਿੰਡੇ ਦੀ ਸਫਾਈ ਦਾ ਕੰਮ ਹੈ ਜਿਹੜਾ ਉਹ ਚਾਰੂ ਦੇ ਜ਼ਰੀਏ 44 ਨੰਬਰ વોર્ਡ ਤੋਂ ਸ਼ੁਰੂ ਕਰਨਾ ਹੈ ਆਹੀ ਸੁਨੇਹਾ ਮੈਂ ਦਿੰਦੀ ਤੁਹਾਡੇ ਕੋਲ ਅੱਜ ਆਗਾ ਤੋ ਬੜਾ ਸਮਾਂ ਨਾਲੰਦਾ ਹੋਇਆ ਪਰ ਫਿਰ ਤੋਂ ਸਾਰਿਆਂ ਦਾ ਦੇਸ਼ ਦੀ ਜੜਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ ਮਨੀ ਦਾ ਸਰਦਾਰ 23 ਤਾਰੀਖ ਨੂੰ ਬਹੁਤ ਵੱਡੇ ਮਾਰਦ ਦੇ ਉੱਪਰ ਤੁਸੀਂ ਆਵਾਜ਼ਾਂ ਕੁਤਜ ਦੇ ਵੀਰ ਸਾਡੀ ਛੋਟੀ ਵੀਰ ਪਰਵ ਵੀਰ ਮੈਥਾ ਨੂੰ ਜਿਤਾ ਕੇ ਕਾਰਪੋਰੇਸ਼ਨ ਦੀਆਂ ਕੁਰੀਆਂ ਚੜਾਉਂਗੇ ਤਾਂ ਕਿ ਇਹ ਇਹ ਕਾਰਪੋਰੇਸ਼ਨ ਵਿੱਚ ਬੈਠ ਕੇ ਤੁਹਾਡੋ ਵੋਟ ਔਰ ਮੰਡ ਦੇ ਮਸਲੇ ਹੱਲ ਕਰ ਸਕਣ ਸੇਵਾ ਕਰ ਸਕਣ ਲਈ ਸ਼ਕਤ ਦਿਵਾਉ ਬਹੁਤ ਬਹੁਤ ਧੰਨਵਾਦ ਇਨਕਲਾਬ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਜੈ ਹਰ ਰੰਕੇ ਜਿੰਦਾਬਾਦ